ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਵੀਡੀਓ ਜਿਹੜੀ ਹੈ ਬਹੁਤ ਖਾਸ ਹੈ। ਬਹੁਤ ਸਮਾਂ ਪਹਿਲਾਂ ਇੱਕ ਧਾਰਮਿਕ ਧਾਰਨਾ ਕਹਿ ਦਈਏ ਜਾਂ ਉਹਨੂੰ ਧਾਰਮਿਕ ਗੀਤ ਕਹਿ ਦਈਏ, ਉਸ ਨੂੰ ਸੰਗਤਾਂ ਨੇ ਬੜਾ ਪਿਆਰ ਕੀਤਾ ਤੇ ਇੱਕ ਦੋ ਕਮੈਂਟ ਵੀ ਆਏ ਸੀ ਕਿ ਉਹ ਸਾਨੂੰ ਗਾਇਨ ਕਰਨਾ harmonium ਦੇ ਉੱਤੇ ਸਿਖਾ ਦਿਓ। ਅੱਜ ਮੈਂ ਡੀ ਸ਼ਾਰਪ ਤੋਂ, ਵੀਰਾਂ ਦੇ ਸਕੇਲ ਤੋਂ ਅਤੇ ਭੈਣਾਂ ਦੇ ਸਕੇਲ ਤੋਂ, ਪੰਜਵੇਂ ਕਾਲੇ ਤੋਂ ਮੈਂ ਉਸ ਦਾ ਗਾਇਨ ਕਰਨਾ ਦੱਸਾਂਗਾ ਕਿ ਉਹ ਕਿਸ ਤਰ੍ਹਾਂ ਉਹਨੂੰ ਗਾਇਨ ਕੀਤਾ ਗਿਆ। ਵੈਸੇ ਜੇ ਭੈਣਾਂ ਚਾਹਣ ਤਾਂ ਇੱਥੋਂ ਗਾਇਨ ਕਰ ਸਕਦੀਆਂ, ਕਿਉਂਕਿ ਜ਼ਿਆਦਾ ਉੱਚਾ ਨਹੀਂ ਜਾਏਗਾ, ਬਸ ਇੱਥੋਂ ਤੱਕ ਜ਼ਿਆਦਾ ਉੱਚੀ, ਇੱਥੋਂ ਤੱਕ ਹੀ ਸੁਰ ਤੱਕ ਜਾਏਗਾ, ਉਹ ਜ਼ਿਆਦਾ ਉੱਚੀ ਨਹੀਂ ਜਾਏਗਾ। ਮੈਂ ਗੱਲ ਕਰ ਰਿਹਾ ਜੀ, ਸਤਿਗੁਰ ਆਵਣਗੇ ਫੇਰਾ ਪਾਵਣਗੇ ਘਰ ਮੇਰੇ ਜੀ, ਮੈਂ ਸਦਕੇ ਜਾਵਾਂ ਉਸ ਵੇਲੇ। ਆਓ ਸਾਰੇ ਆਪਾਂ ਦੀਪ ਚੰਦੀ ਤਾਲ ਵਿੱਚ ਇਹ ਗਾਇਨ ਕਰਨਾ ਸਿੱਖਾਂਗੇ ਕਿ ਕਿਸ ਤਰ੍ਹਾਂ ਇਹ ਗਾਇਨ ਕੀਤਾ ਜਾਂਦਾ। ਪਹਿਲਾਂ ਮੈਂ ਗਾ ਦਿੰਨਾ ਅਸਥਾਈ ਅੰਤਰਾ, ਫਿਰ ਆਪ ਨੂੰ ਸਿਖਾ ਦਿੰਨਾ। ਸਤਿਗੁਰ ਆਵਣਗੇ ਫੇਰਾ ਪਾਵਣਗੇ ਘਰ ਮੇਰੇ, ਈ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਸਤਿਗੁਰ ਆਵਣਗੇ ਫੇਰਾ ਪਾਵਣਗੇ ਘਰ ਮੇਰੇ, ਈ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਜੀ ਮੈਂ ਫੁੱਲਾਂ ਵਾਲਾ ਆਸਣ ਲਾਵਾਂ, ਜੀ ਮੈਂ ਫੁੱਲਾਂ ਵਾਲਾ ਆਸਣ ਲਾਵਾਂ, ਉੱਤੇ ਸਤਿਗੁਰਾਂ ਨੂੰ ਮੈਂ ਬਿਠਾਵਾਂ। ਉੱਤੇ ਸਤਿਗੁਰਾਂ ਨੂੰ ਮੈਂ ਬਿਠਾਵਾਂ, ਜਦੋਂ ਹੋਣਗੇ ਨਿਹਾਲ ਕਰ ਦੇਣਗੇ ਨਿਹਾਲ ਸਾਈਂ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਸਤਿਗੁਰ ਆਵਣਗੇ ਫੇਰਾ ਪਾਵਣਗੇ ਘਰ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਆਓ ਜੀ ਆਪਾਂ ਇਹਨੂੰ ਸਿੱਖਦੇ ਹਾਂ ਕਿ ਕਿਸ ਤਰ੍ਹਾਂ ਇਹਨੂੰ ਵਜਾਇਆ ਗਿਆ। ਸਭ ਤੋਂ ਪਹਿਲਾਂ ਵੀਰ ਦੇਖ ਲੈਣ, ਉਸ ਤੋਂ ਬਾਅਦ ਭੈਣਾਂ ਨੂੰ ਮੈਂ ਦੱਸਾਂ ਕਿਸ ਤਰ੍ਹਾਂ ਇਸ ਨੂੰ ਵਜਾਉਣਾ। ਬਹੁਤ ਸੌਖਾ ਹੈ। ਦੇਖੋ ਤਾਲ ਦੀਪਚੰਦੀ ਹੈ, 14 ਮਾਤਰਾ ਦੀ ਤਾਲ ਹੈ। ਇਹ ਤਾਲ ਨੂੰ ਗਿਣਨ ਦਾ ਤਰੀਕਾ ਇਹ ਹੁੰਦਾ 14 ਮਾਤਰਾ ਨੂੰ। ਦੇਖੋ ਜਿਹੜੇ ਸਿੱਖਦੇ ਨੇ ਉਹ ਸੁਣ ਲੈਣ। ਧਾ ਧਾ ਧਿਨ ਧਾ ਤਿੰਨ ਧਾ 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 ਦਿਟ ਧਾ ਧਾ ਧਿਨ ਧਾ ਧਾ ਧਾ, 1 2 3 1 2 3 4 1 2 3 1 2 3 4 1 2 3 1 2 3 4 1 2 3 1 2 3 4, ਇੱਦਾਂ 7-7 ਮਾਤਰਾ ਕਰਕੇ ਇਹਨੂੰ ਗਿਣਿਆ ਜਾਂਦਾ ਹੈ। 14 ਬੋਲ ਹੁੰਦੇ ਨੇ। ਆਓ ਜੀ ਗਿਣਦੇ ਹਾਂ। ਹੁਣ ਆਪਾਂ ਸਿੱਖਦੇ ਹਾਂ ਕਿ ਇਹਨੂੰ ਵਜਾਉਣਾ ਕਿੱਦਾਂ। ਜਿਨ੍ਹਾਂ ਦਾ ਵੀਰਾਂ ਦਾ ਸਕੇਲ ਡੀ ਸ਼ਾਰਪ ਹੈ ਉਹ ਦੇਖ ਲੈਣ। ਇੱਥੋਂ ਹੀ ਸ਼ੁਰੂ ਕਰਨਾ ਡੀ ਸ਼ਾਰਪ ਤੋਂ ਹੀ, ਸਾ ਤੋਂ। ਸਤਿਗੁਰ ਆਵਣਗੇ, ਸਤਿਗੁਰ ਆਵਣਗੇ। ਸੁਰ ਲੱਗ ਰਹੇ ਨੇ ਇਹਦੇ ਵਿੱਚ ਸਾ ਰੇ ਗਾ ਕੋਮਲ, ਮਾ ਪਾ ਧਾ ਕੋਮਲ, ਨੀ ਅਤੇ ਸਾ, ਨੀ ਵੀ ਕੋਮਲ, ਧਾ ਵੀ ਕੋਮਲ, ਉਸ ਤੋਂ ਬਾਅਦ ਗਾ ਵੀ ਕੋਮਲ ਅਤੇ ਰੇ ਸ਼ੁੱਧ ਲੱਗੇਗਾ। ਆਓ ਜੀ ਸਾਰੇ ਦੇਖਦੇ ਹਾਂ। ਸਤਿਗੁਰ ਆਵਣਗੇ, ਫਿਰ ਉਸੇ ਤਰ੍ਹਾਂ ਫੇਰਾ ਪਾਵਣਗੇ। ਸਰਗਮ ਹੈ ਸਾ ਸਾ ਧਾ ਸਾ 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 ਧਾ ਸਾ ਰੇ ਗਾ ਰੇ ਮਾ ਗਾ।
ਸਾ ਸਾ ਧਾ ਸਾ ਰੇ ਗਾ ਰੇ ਮਾ ਗਾ। ਫਿਰ ਸਾ ਸਾ ਧਾ ਸਾ ਰੇ ਗਾ ਰੇ ਮਾ ਗਾ। ਫਿਰ ਅੱਗੇ ਘਰ ਮੇਰੇ, ਘਰ ਮੇਰੇ ਗਾ ਰੇ ਸਾ ਧਾ ਸਾ ਰੇ ਗਾ ਰੇ, ਰੇ ਸਾ ਧਾ ਸਾ ਰੇ ਗਾ ਰੇ, ਘਰ ਮੇਰੇ। ਫਿਰ ਅੱਗੇ ਜੀ ਮੈਂ ਸਦਕੇ ਜਾਵਾਂ ਉਸ ਵੇਲੇ,
ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਪਾ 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 ਧਾ ਮਾ ਮਾ ਗਾ ਰੇ ਗਾ ਰੇ ਰੇ ਸਾ ਸਾ ਸਾ। ਸਤਿਗੁਰ ਆਵਣਗੇ ਫੇਰਾ ਪਾਵਣਗੇ ਘਰ ਮੇਰੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਇੱਦਾਂ ਕਰਕੇ ਇਹ ਅਸਥਾਈ ਹੋ ਜਾਏਗੀ। ਅੰਤਰੇ ਤੇ ਆਪਾਂ ਜਾਵਾਂਗੇ ਜੀ। ਅੰਤਰਾ ਜਿਹੜਾ ਉੱਪਰਲੇ ਸਾ ਤੋਂ ਸ਼ੁਰੂ ਕਰਨਾ।
ਜੀ ਮੈਂ ਫੁੱਲਾਂ ਵਾਲਾ ਆਸਣ ਲਾਇਆ,
ਫਿਰ ਅੱਗੇ ਉੱਤੇ ਸਤਿਗੁਰਾਂ ਨੂੰ ਮੈਂ ਬਿਠਾਇਆ। ਇਹਦੇ ਪੂਰੇ ਜਿਹੜੇ ਲਿਰਿਕਸ ਨੇ ਆਪ ਜੀ ਗੂਗਲ ਤੋਂ ਆਪ ਜੀ ਇਹਨੂੰ ਲੱਭ ਕੇ ਡਾਊਨਲੋਡ ਕਰ ਸਕਦੇ ਹੋ। ਵੈਸੇ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਕੋਸ਼ਿਸ਼ ਕਰਾਂਗਾ ਕਿ ਇਹਦੇ ਲਫ਼ਜ਼ ਨੇ ਜਿਹੜੇ ਉਹ ਮੈਂ ਪਾ ਦੇਵਾਂਗਾ, ਉੱਥੋਂ ਆਪ ਜੀ ਨੇ ਲੈ ਲੈਣਾ।
ਉੱਤੇ ਸਤਿਗੁਰਾਂ ਨੂੰ ਮੈਂ ਬਿਠਾਇਆ।
ਦੋ ਵਾਰੀ ਬੋਲ ਕੇ ਲਾਈਨ ਸੇਮ ਸਰਗਮ ਤੇ, ਉਸ ਤੋਂ ਬਾਅਦ ਚ ਨੀਚੇ ਆ ਜਾਣਾ। ਜਦੋਂ ਹੋਣਗੇ ਦਿਆਲ ਕਰ ਦੇਣਗੇ ਨਿਹਾਲ, ਉਵੇਂ ਅਸਥਾਈ ਦੇ ਉੱਤੇ ਲਾ ਲੈਣਾ। ਸਤਿਗੁਰ ਆਵਣਗੇ ਫੇਰਾ ਪਾਵਣਗੇ। ਜਦੋਂ ਹੋਣਗੇ ਦਿਆਲ ਕਰ ਦੇਣਗੇ ਨਿਹਾਲ ਸਾਈਂ ਮੇਰੇ,
ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਇੱਦਾਂ ਹੀ ਸਾਰਾ ਜਿਹੜਾ ਗੀਤ ਇਸੇ ਤਰ੍ਹਾਂ ਲੱਗ ਜਾਏਗਾ। ਸਥਾਈ ਅੰਤਰਾ ਆਪ ਜੀ ਨੂੰ ਦੱਸ ਦਿੱਤਾ ਹੈ। ਹੁਣ ਭੈਣਾਂ ਦੇਖ ਲੈਣ, ਜਿਨ੍ਹਾਂ ਦਾ ਸਕੇਲ ਚੌਥਾ ਕਾਲ ਹੈ ਉਹ ਪੰਜਵੇਂ ਤੋਂ ਗਾਣ, ਤਾਂ ਇਹ ਆਪ ਜੀ ਨੂੰ ਵਧੀਆ ਲੱਗੇਗਾ। ਭੈਣਾਂ ਦੇ ਬੱਚੇ ਦੇਖ ਲੈਣ।
ਸਤਿਗੁਰ ਆਵਣਗੇ, ਸਾ ਸਾ ਧਾ ਸਾ ਰੇ ਗਾ ਰੇ ਮਾ ਗਾ, ਸਤਿਗੁਰ ਆਵਣਗੇ ਫੇਰਾ ਪਾਵਣਗੇ ਘਰ ਮੇਰੇ।
ਦੇਖੋ, ਫਿਰ ਦੇਖੋ,
ਸਤਿਗੁਰ ਆਵਣਗੇ ਫੇਰਾ ਪਾਵਣਗੇ ਘਰ ਮੇਰੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਇਸ ਤਰ੍ਹਾਂ ਕਰਕੇ ਅਸਥਾਈ ਹੋਏਗੀ ਜੀ। ਅੱਗੇ ਅੰਤਰਾ ਦੇਖੋ, ਅੰਤਰਾ ਇੱਥੋਂ ਸ਼ੁਰੂ ਹੋਣਾ ਉੱਪਰਲੇ ਸਾਹ ਤੋਂ।
ਜੀ ਮੈਂ ਫੁੱਲਾਂ ਵਾਲਾ ਆਸਣ ਲਾਇਆ, ਜੀ ਮੈਂ ਫੁੱਲਾਂ ਵਾਲਾ ਆਸਣ ਲਾਇਆ।
ਫਿਰ ਅਗਲੀ ਲਾਈਨ ਨਾਲ ਹੀ,
ਉੱਤੇ ਸਤਿਗੁਰਾਂ ਨੂੰ ਮੈਂ ਬਿਠਾਇਆ।
ਦੋ ਵਾਰੀ ਬੋਲ ਕੇ ਫਿਰ ਉਸ ਤੋਂ ਬਾਅਦ 'ਚ ਇੱਥੇ ਆ ਜਾਣਾ ਵਾਪਸ।
ਜਦੋਂ ਹੋਣਗੇ ਦਿਆਲ ਕਰ ਦੇਣਗੇ ਨਿਹਾਲ ਸਾਈਂ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਬਿਲਕੁਲ ਉਸ ਤਰ੍ਹਾਂ।
ਸਤਿਗੁਰ ਆਵਣਗੇ।
ਇੱਕ ਵਾਰੀ ਫਿਰ ਆਪ ਜੀ ਤਾਲ ਨਾਲ ਦੇਖ ਲਓ ਕਿੱਦਾਂ ਚੱਲੇਗਾ ਇਹ।
ਸਤਿਗੁਰ ਆਵਣਗੇ ਫੇਰਾ ਪਾਵਣਗੇ ਘਰ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਸਤਿਗੁਰ ਆਵਣਗੇ, ਫੇਰਾ ਪਾਵਣਗੇ ਘਰ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਇੱਦਾਂ ਕਰਕੇ ਚੱਲੇਗਾ ਜੀ ਇਹ। ਉਮੀਦ ਹੈ ਕਿ ਆਪ ਜੀ ਨੂੰ ਸਮਝ ਆ ਗਿਆ ਹੋਵੇਗਾ। ਬਹੁਤ ਸੌਖਾ ਗੀਤ ਹੈ। ਇਸ ਨੂੰ ਰਿਆਜ਼ ਕਰੋ, ਪ੍ਰੈਕਟਿਸ ਕਰੋ ਅਤੇ ਉਸ ਤੋਂ ਬਾਅਦ ਇਹਨੂੰ ਗਾਉਣਾ ਸਿੱਖੋ ਜੀ। ਆਪ ਜੀ ਦਾ ਬਹੁਤ ਧੰਨਵਾਦ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।